ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਰਾਜ ਸਭਾ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਜ਼ੋਰਦਾਰ ਢੰਗ ਦੇ ਨਾਲ ਉਠਾਇਆ ਹੈ, ਜੋ ਕਿ ਲੰਬੇ ਸਮੇਂ ਤੋਂ ਸਿੱਖ ਕੌਮ ਦੇ ਹਿਰਦਿਆਂ ਨੂੰ ਵਲੂੰਧਰਾ ਜਾ ਰਿਹਾ ਹੈ। ਤੇ ਉੱਥੇ ਸਾਹਨੀ ਨੇ ਕਿਹਾ ਹੈ ਕਿ ਇਹ ਇੱਕ ਗੁੰਝਲਦਾਰ ਅਤੇ ਬਹੁਪੱਖੀ ਮੁੱਦਾ ਹੈ, ਜਿਸ ਦੇ ਕਿ ਜੜ੍ਹਾਂ ਇਤਿਹਾਸਿਕ, ਰਾਜਨੀਤਿਕ ਅਤੇ ਕਾਨੂੰਨੀ ਉਲਝਣਾਂ ਦੇ ਵਿੱਚ ਅੰਦਰ ਪਈਆਂ ਹੋਈਆਂ ਨੇ। ਤੇ ਇਹ ਮਾਮਲਾ ਮੁੱਖ ਕਰਕੇ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਨਾਲ ਜੁੜੀਆਂ ਵੱਖ-ਵੱਖ ਘਟਨਾਵਾਂ ਦੇ ਸੰਬੰਧ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਨਾਲ ਜੁੜਿਆ ਹੋਇਆ ਹੈ। ਤੇ ਉੱਥੇ ਸਿੱਖ ਕੈਦੀਆਂ ਨੂੰ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰੱਖੇ ਜਾਣ ਦੇ ਨਾਲ ਭਾਰਤੀ ਨਿਆਂ ਪ੍ਰਣਾਲੀ ਦੇ ਅੰਦਰ ਉਚਿਤ ਪ੍ਰਕਿਰਿਆ, ਨਿਰਪੱਖ ਸੁਣਵਾਈ ਅਤੇ ਕੈਦੀਆਂ ਦੇ ਨਾਲ ਕੀਤੇ ਜਾਂਦੇ ਸਲੂਕ ਨੂੰ ਲੈ ਕੇ ਚਿੰਤਾਵਾਂ ਪੈਦਾ ਹੋ ਰਹੀਆਂ ਨੇ। ਸਾਹਨੀ ਨੇ ਕਿਹਾ ਹੈ ਕਿ ਕੀਨੀਆ ਦੇ ਵਿੱਚ ਦੇਰੀ ਦੇ ਨਾਲ ਨਿਆਂ ਕਰਨ ਤੋਂ ਇਨਕਾਰ ਕਰਨ ਦੇ ਬਰਾਬਰ ਹੈ। ਤਾਂ ਉੱਥੇ ਸਾਹਨੀ ਨੇ ਦੱਸਿਆ ਕਿ ਅਸੀਂ ਪਿਛਲੇ ਦਿਨੀ ਬਿਲਕਿਸ ਬਾਨੋ ਕੇਸ ਦੇ ਦੋਸ਼ੀਆਂ ਨੂੰ 15 ਸਾਲ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਰਿਹਾ ਹੁੰਦੇ ਵੇਖਿਆ ਅਤੇ ਰਿਹਾ ਕਰ ਦਿੱਤੇ ਗਏ ਨੇ। ਤੇ ਉੱਥੇ ਸਾਹਨੀ ਨੇ ਵੀ ਕਿਹਾ ਕਿ ਅਜਿਹੇ ਕਈ ਮਾਮਲੇ ਨੇ ਕਿ ਦੋਸ਼ੀਆਂ ਦੇ ਘਿਨਾਉਣੇ ਅਪਰਾਧ ਕੀਤੇ ਹੋਏ ਨੇ, ਪਰ ਉਹਨਾਂ ਨੂੰ ਸਾਲ ਦੇ ਵਿੱਚ 3-4 ਵਾਰ ਪੈਰੋਲ ਦਿੱਤੀ ਜਾਂਦੀ ਹੈ।
ਪਾਰਲੀਮੈਂਟ ਸੈਸ਼ਨ ਜਿਹੜਾ ਕਿ ਖਤਮ ਹੋਣ ਜਾ ਰਿਹਾ ਹੈ, ਉਹਦਾ ਵਿੰਟਰ ਸੈਸ਼ਨ, ਭਾਵੇਂ ਬਹੁਤਾ ਚਿਰ ਪਾਰਲੀਮੈਂਟ ਸੈਸ਼ਨ ਚੱਲਿਆ ਨਹੀਂ, ਉਹ ਆਪੋਜੀਸ਼ਨ ਔਰ ਟ੍ਰੈਜਰੀ ਬੈਂਚਾਂ ਦੀ ਲੜਾਈ ਔਰ ਜਿਹੜੀ ਸਿਕਿਉਰਿਟੀ ਬ੍ਰੀਚ ਹੋ ਗਈ ਔਰ ਲੇਕਿਨ ਉਹਦੇ ਬਾਵਜੂਦ ਵੀ ਮੈਂ ਜਿਹੜੇ ਪੰਜਾਬ ਦੇ ਚਾਰ ਪੰਜ ਮੁੱਦੇ ਚੁੱਕਣ ਦੇ ਵਿੱਚ ਸਫਲ ਰਿਹਾ। ਸਭ ਤੋਂ ਮਹੱਤਵਪੂਰਨ ਮੁੱਦਾ ਸੀ ਬੰਦੀ ਸਿੱਖਾਂ ਦਾ। ਮੈਂ ਪਾਰਲੀਮੈਂਟ ਵਿੱਚ ਆਵਾਜ਼ ਚੁੱਕੀ ਕਿ ਦੇਖੋ, ਬਿਲਕਿਸ ਬਾਨੋ ਕੇਸ ਦੇ ਵਿੱਚ ਜਿਹੜੇ ਰੇਪ ਵਿਕਟਮ ਸੀ, ਘਿਨਾਉਣੇ ਰੇਪ ਦੇ ਵਿਕਟਮ ਸੀ, ਉਹਨਾਂ ਨੂੰ ਵੀ ਗੁਜਰਾਤ ਹਾਈ ਕੋਰਟ ਨੇ ਔਰ ਸਟੇਟ ਗਵਰਨਮੈਂਟ ਨੇ 15 ਸਾਲ ਦੇ ਬਾਅਦ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਤਾ। ਸਾਰਿਆਂ ਨੂੰ ਪਤਾ ਹੈ, ਰਾਜੀਵ ਗਾਂਧੀ ਜੀ ਦੇ 30 ਸਾਲ ਦੀ ਸਜ਼ਾ, ਕਤਲ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ 30 ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਰਿਹਾ ਕਰਤਾ। ਔਰ ਮੈਂ ਸਰਕਾਰ ਦਾ ਧਿਆਨ ਦਿਵਾਇਆ ਕਿ ਕਈ ਕੇਸਾਂ ਦੇ ਵਿੱਚ ਰਾਜ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਘਿਨਾਉਣੇ ਜੁਰਮ ਕਰਨ ਵਾਲਿਆਂ ਨੂੰ ਵੀ ਜਿਹੜੀ ਫਰੀਕੁਐਂਟਲੀ ਪੇਰੋਲ ਦਿੱਤੀ ਜਾ ਰਹੀ ਹੈ, ਉਹਦੇ ਨਾਲ ਸਿੱਖ ਸਮੁਦਾਇ ਦਾ ਹਿਰਦਾ ਬੜਾ ਦੁਖਦਾ ਹੈ। ਔਰ ਇਹਦੇ ਲਈ ਮੈਂ ਮੰਗ ਕੀਤੀ ਕਿ ਰਾਸ਼ਟਰੀ ਤੌਰ ਤੇ ਇੱਕ ਮਾਪਦੰਡ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਵੀ ਭਾਰਤ ਦਾ ਅਟੁੱਟ ਹਿੱਸਾ ਹੈ। ਭਾਰਤ ਦੇ ਵਿੱਚ ਇੱਕੋ ਯਾਰਡਸਟਿਕ ਹੋਣੀ ਚਾਹੀਦੀ ਹੈ, ਨਾ ਕਿ ਡਿਫਰੈਂਟ ਸਟੇਟਾਂ ਦੇ ਵਿੱਚ ਡਿਫਰੈਂਟ ਪ੍ਰਿਜ਼ਨਰਸ ਲਈ ਡਿਫਰੈਂਟ ਆਰਬਿਟਰੇਰੀ ਲਾਅ ਹੋਣੇ ਚਾਹੀਦੇ ਹੈ। ਮੈਂ ਯਾਦ ਕਰਾਇਆ ਚੇਅਰਮੈਨ ਸਾਹਿਬ ਨੂੰ ਔਰ ਮੈਂ ਅਪੀਲ ਵੀ ਕੀਤੀ ਪ੍ਰਧਾਨ ਮੰਤਰੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ 11 ਅਕਤੂਬਰ 2019 ਨੂੰ ਇੱਕ ਨੋਟੀਫਿਕੇਸ਼ਨ ਹੋਇਆ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਉਹਦੇ ਬਾਵਜੂਦ ਵੀ ਉਹਦੇ 'ਚ ਹੋਇਆ ਸੀ ਵੀ ਇਹ ਗੁਰਦੀਪ ਸਿੰਘ ਖੇਰਾ, ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ, ਇਹਨਾਂ ਦੀ ਜਿਹੜੀ ਰਿਹਾਈ ਕੀਤੀ ਜਾਏ ਤੇ ਸਰਦਾਰ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਏ, ਪਰ ਉਹ ਮਟੀਰੀਅਲਾਈਜ਼ ਨਹੀਂ ਹੋਈ। ਇਹ ਤਮਾਮ ਬੰਦੀ ਸਿੱਖ ਦਾ ਰਿਵਿਊ ਹੋਣਾ ਚਾਹੀਦਾ। ਮੈਂ ਇਹ ਕਹਿਣਾ ਵੀ ਮੈਰਿਟ ਦੇ ਉੱਤੇ ਜਿਨ੍ਹਾਂ ਦਾ ਕੰਡਕਟ ਅੱਛਾ ਸੀ, ਅੱਛਾ ਹੈ, ਜਿਨ੍ਹਾਂ ਦੀ ਸਜ਼ਾ 30 30 32 32 ਸਾਲ ਹੋ ਗਏ, ਉਹਨਾਂ ਦਾ ਇੱਕ ਵਿਊ ਲੈਣਾ ਚਾਹੀਦਾ। ਜਿਹੜੀਆਂ ਮੈਂ ਉਦਾਹਰਨਾਂ ਦਿੱਤੀਆਂ ਔਰ ਇਹਨਾਂ ਚੋਂ ਕਈ, ਜਿਵੇਂ ਪ੍ਰੋਫੈਸਰ ਦਵਿੰਦਰ ਸਿੰਘ ਪਾਲ ਸਿੰਘ ਭੁੱਲਰ ਜੀ, ਉਹ ਸਾਡੇ ਅੰਮ੍ਰਿਤਸਰ ਸਾਡਾ ਜਿਹੜਾ ਅਸੀਂ ਸਵਾਮੀ ਵਿਵੇਕਾਨੰਦ ਡਰੱਗ ਰੀਹੈਬ ਸੈਂਟਰ ਚਲਾਉਂਦੇ ਹਾਂ ਉੱਥੇ ਮੈਂਟਲ ਹੈਲਥ ਦਾ, ਉੱਥੇ ਵਿਚਾਰੇ ਐਡਮਿਟ ਰਹੇ। ਇਹਨਾਂ ਚੋਂ ਬਹੁਤੇ ਬੰਦੀ ਸਿੱਖ ਮੈਂ ਸਮਝਦਾ ਮਾਨਸਿਕ ਤੌਰ ਤੇ ਗੰਭੀਰ ਬਿਮਾਰੀਆਂ ਦਾ ਮਾਨਸਿਕ ਸੰਤੁਲਨ ਵੀ ਖੋ ਬੈਠੇ ਨੇ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਇਹਨਾਂ ਦਾ ਰਿਵਿਊ ਹੋਣਾ ਚਾਹੀਦਾ ਹੈ ਔਰ ਇੱਕ ਮਾਪਦੰਡ ਦੇ ਨਾਲ ਜਿਵੇਂ ਬਾਕੀਆਂ ਨੂੰ ਦੇ ਨਾਲ ਜੋ ਵੀ ਇੱਕ ਪਾਲਿਸੀ ਵਰਤੀ ਹੈ ਉਹਦੇ ਤਹਿਤ ਇਹਨਾਂ ਨੂੰ ਵੀ ਇਹਨਾਂ ਦੇ ਕੇਸਿਸ ਰਿਵਿਊ ਕਰਕੇ ਇਹਨਾਂ ਨੂੰ ਜਲਦੀ ਇਹਨਾਂ ਨੂੰ ਜਸਟਿਸ ਮਿਲ।
ਤਾਂ ਦੱਸ ਕਿ ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਰਾਜ ਸਭਾ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਜ਼ੋਰਦਾਰ ਢੰਗ ਦੇ ਨਾਲ ਉਠਾਇਆ, ਜੋ ਕਿ ਲੰਬੇ ਸਮੇਂ ਤੋਂ ਸਿੱਖ ਕੌਮ ਦੇ ਹਿਰਦਿਆਂ ਨੂੰ ਵਲੂੰਧਰ ਰਿਹਾ ਹੈ। ਤਾਂ ਉੱਥੇ ਸਾਹਨੀ ਨੇ ਕਿਹਾ ਹੈ ਕਿ ਇਹ ਇੱਕ ਗੁੰਝਲਦਾਰ ਅਤੇ ਬਹੁਪੱਖੀ ਮੁੱਦਾ ਹੈ, ਜਿਸ ਦੀਆਂ ਕਿ ਜੜ੍ਹਾਂ ਇਤਿਹਾਸਿਕ, ਰਾਜਨੀਤਿਕ ਅਤੇ ਕਾਨੂੰਨੀ ਉਲਝਣਾਂ ਦੇ ਵਿੱਚ ਅੰਦਰ ਪਈਆਂ ਨੇ। ਤੇ ਉੱਥੇ ਇਹ ਮਸਲਾ ਮੁੱਖ ਕਰਕੇ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਨਾਲ ਜੁੜੀਆਂ ਵੱਖ-ਵੱਖ ਘਟਨਾਵਾਂ ਦੇ ਸਬੰਧ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਨਾਲ ਜੁੜਿਆ ਹੋਇਆ ਹੈ। ਤੇ ਉੱਥੇ ਜਿਹੜਾ ਕਿ ਹੁਣ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਕਿ ਉਹ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਪਰ ਅਜੇ ਵੀ ਜਿਹੜਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਰਾਹ ਜਿਹੜਾ ਕਿ ਪੱਧਰ ਨਹੀਂ ਹੋਇਆ ਹੈ। ਦੱਸ ਕਿ ਐਮਪੀ ਵਿਕਰਮ ਸਾਹਨੀ ਨੇ ਰਾਜ ਸਭਾ ਦੇ ਵਿੱਚ ਇਹ ਮੁੱਦਾ ਚੁੱਕਿਆ, ਤਾਂ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕੇਂਦਰ ਸਰਕਾਰ ਇਸ ਤੇ ਕੀ ਵਿਚਾਰ ਕਰੇਗੀ। ਤਾਂ ਇਸ ਖਬਰ ਬਾਬਤ ਮੇਰੇ ਨਾਲ ਅਮਿਤ ਸੇਠੀ ਲਾਈਵ ਜੁੜ ਗਏ ਨੇ। ਜੀ ਅਮਿਤ, ਬੰਦੀ ਸਿੰਘਾਂ ਦਾ ਜਿਹੜਾ ਕਿ ਮੁੱਦਾ ਇਹ ਲਗਾਤਾਰ ਗਰਮਾ ਰਿਹਾ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਅੱਗੇ ਕੀ ਨਿਕਲਣ ਨੂੰ ਮਿਲੇਗਾ?
ਬਿਲਕੁਲ ਕਰਨ, ਦੱਸਣਾ ਚਾਹੂੰਗਾ ਕਿ ਅਗਰ ਗੱਲ ਕੀਤੀ ਜਾਵੇ ਬੰਦੀ ਸਿੱਖਾਂ ਦਾ ਮਾਮਲਾ ਜਿਹੜਾ ਹੈ ਪਿਛਲੇ ਲੰਬੇ ਅਰਸੇ ਤੋਂ ਜਿਹੜਾ ਹੈ ਗਰਮਾਇਆ ਹੋਇਆ ਹੈ। ਉੱਥੇ ਹੀ ਅਗਰ ਮੋਹਾਲੀ ਚੰਡੀਗੜ੍ਹ ਦੀ ਗਰੋਹਾਂ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਵੀ ਸਿੱਖ ਜਥੇਬੰਦੀਆਂ ਨੇ ਪਿਛਲੇ ਲੰਬੇ ਅਰਸੇ ਤੋਂ ਜਿਹੜਾ ਨੇ ਉੱਥੇ ਬੈਠੇ ਹੋਏ ਨੇ ਤੇ ਵਾਰ-ਵਾਰ ਜਿਹੜੀ ਮੰਗ ਕਰ ਰਹੇ ਨੇ ਕਿ ਜਿਹੜੇ ਬੰਦੀ ਸਿੱਖ ਹੈ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਜਿਹੜਾ ਹੈ ਛੋੜਿਆ ਜਾਵੇ, ਉਹਨਾਂ ਨੂੰ ਜਿਨ੍ਹਾਂ ਦੀ ਸਜ਼ਾ ਖਾਸ ਕਰ ਜਿਹੜੀ ਹੈ ਪੂਰੀ ਹੋ ਗਈ ਹੈ। ਤੇ ਕੱਲ ਜਿਹੜਾ ਹੈ ਅਗਰ ਗੱਲ ਕੀਤੀ ਜਾਵੇ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਇਹ ਮੁੱਦਾ ਜਿਹੜਾ ਹੈ ਕਾਫੀ ਜਿਹੜਾ ਹੈ ਚਰਚਾ ਦੇ ਵਿੱਚ ਰਿਹਾ, ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਬੰਦੀ ਸਿੱਖ ਹੈ, ਜਿਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਬੰਦ ਹੈ, ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਤੇ ਬਿਲਕੁਲ ਲਗਾਤਾਰ ਜਿਹੜਾ ਮੁੱਦਾ ਹੈ ਲਗਾਤਾਰ ਗਰਮਾਂਦਾ ਦਿਖ ਰਿਹਾ। ਔਰ ਉੱਥੇ ਅਗਰ ਗੱਲ ਕੀਤੀ ਜਾਵੇ, ਕਿਉਂਕਿ ਚੰਡੀਗੜ੍ਹ ਮੋਹਾਲੀ ਦੀ ਗਰੋਹਾਂ ਦੀ ਅਗਰ ਗੱਲ ਕੀਤੀ ਜਾਵੇ, ਬਾਰਡਰ ਤੇ ਜਿਹੜਾ ਹੈ ਪਿਛਲੇ ਲੰਬੇ ਅਰਸੇ ਤੋਂ ਪੱਕਾ ਜਿਹੜਾ ਧਰਨਾ ਉੱਥੇ ਲੱਗਿਆ ਹੋਇਆ ਹੈ। ਉਹਨਾਂ ਦੀ ਵੀ ਜਿਹੜੀ ਹੈ ਮੰਗ ਇਹੀ ਹੈ ਕਿ ਜਿਹੜੇ ਲੋਕ ਅੰਦਰ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਜਿਹੜਾ ਹੈ ਛੱਡਿਆ ਜਾਵੇ। ਜਿਹਨੂੰ ਲੈ ਕੇ ਜਿਹੜਾ ਹੈ ਅਨਸ਼ਨ ਜਿਹੜਾ ਹੈ ਬਿਲਕੁਲ ਲੰਬੇ ਅਰਸੇ ਤੋਂ ਚੱਲ ਰਿਹਾ ਹੈ ਤੇ ਬਿਲਕੁਲ ਜਿਸ ਤਰ੍ਹਾਂ ਹੁਣ ਕੱਲ ਮੁੱਦਾ ਉੱਠਿਆ ਹੈ ਤੇ ਬਿਲਕੁਲ ਸਾਫ਼ ਤੌਰ ਤੇ ਹੈ ਕਿਉਂਕਿ ਪੰਜਾਬ ਦੇ ਲੋਕ ਵੀ ਇਹੀ ਚਾਹੁੰਦੇ ਨੇ, ਜਿਨ ਲੋਕਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ। ਤੇ ਇਹਨੂੰ ਲੈ ਕੇ ਜਿਹੜਾ ਹੈ ਪਿਛਲੇ ਲੰਬੇ ਅਰਸੇ ਤੋਂ ਜਿਹੜਾ ਹੈ ਜਿਸ ਤਰ੍ਹਾਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਜਿਹੜਾ ਅਨਸ਼ਨ ਚੱਲ ਰਿਹਾ ਹੈ ਤੇ ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਇਹ ਪੂਰਾ ਮੈਟਰ ਗਿਆ ਸੀਗਾ, ਉਸ ਤੋਂ ਬਾਅਦ ਇੱਕ ਸਾਈਡ ਦਾ ਰਸਤਾ ਖੋਲ ਦਿੱਤਾ, ਮਗਰ ਉੱਥੇ ਜਿਹੜਾ ਹੈ ਕਰੀਬ 1.5 ਤੋਂ 2 ਸਾਲ ਦਾ ਸਮਾਂ ਕਹਿ ਸਕਦੇ ਹਾਂ ਕਿ 1.5 ਸਾਲ ਦੇ ਆਸ-ਪਾਸ ਦਾ ਸਮਾਂ ਹੋ ਚੁੱਕਿਆ ਹੈ। ਉੱਥੇ ਜਿਹੜੇ ਜਥੇ
ਜਿਹੜੇ ਲੋਕ ਜੇਲ੍ਹ ਦੇ ਵਿੱਚ ਬੰਦ ਹੈ, ਜਿਨ੍ਹਾਂ ਦੀ ਖਾਸ ਕਰ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ।
ਜੀ ਅਮਿਤ, ਜਿੱਦਾਂ ਕਿ ਹੁਣ ਐਮਪੀ ਬਿਕਰਮਜੀਤ ਸਾਹਨੀ ਨੇ ਜਿਹੜਾ ਕਿ ਰਾਜ ਸਭਾ ਦੇ ਵਿੱਚ ਮੁੱਦਾ ਚੁੱਕਿਆ, ਤੁਹਾਨੂੰ ਕੀ ਲੱਗਦਾ ਕੇਂਦਰ ਸਰਕਾਰ ਇਸ ਤੇ ਹੁਣ ਕੀ ਵਿਚਾਰ ਕਰੇਗੀ?
ਜਿਸ ਤਰ੍ਹਾਂ ਰਾਜ ਸਭਾ ਦੇ ਵਿੱਚ ਜਿਸ ਤਰ੍ਹਾਂ ਹੁਣ ਕੱਲ੍ਹ ਜਿਹੜਾ ਹੈ ਮੁੱਦਾ ਜਿਹੜਾ ਹੈ ਚੱਕਿਆ ਗਿਆ, ਵਿਕਰਮ ਸਿੰਘ ਸਾਹਨੀ ਵੱਲੋਂ ਜਿਹੜਾ ਹੈ ਮੁੱਦਾ ਚੱਕਿਆ ਗਿਆ, ਇਸ ਤੋਂ ਪਹਿਲਾਂ ਵੀ ਜਿਹੜੇ ਹੈ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈ ਸਾਹਮਣੇ ਆ ਚੁੱਕੀ ਹੈ। ਮਗਰ ਜਿਸ ਤਰ੍ਹਾਂ ਕੱਲ੍ਹ ਦੀ ਅਗਰ ਗੱਲ ਕੀਤੀ ਜਾਵੇ, ਰਾਜ ਸਭਾ ਦੇ ਵਿੱਚ ਪੂਰਾ ਮੁੱਦਾ ਚੱਕਿਆ ਗਿਆ ਤੇ ਬਿਲਕੁਲ ਲਗਾਤਾਰ ਜਿਹੜਾ ਹੈ ਸਰਕਾਰਾਂ ਵੀ ਪ੍ਰਯਾਸ ਕਰ ਰਹੀਆਂ ਕਿ ਇਸ ਤੇ ਜਿਹੜਾ ਹੈ ਕੋਈ ਰਿਜ਼ਲਟ ਆਵੇ, ਕਿਉਂਕਿ ਲੰਬਾ ਸਮਾਂ ਹੋ ਚੁੱਕਿਆ ਹੈ ਜਿਹੜਾ ਹੈ ਅਨਸ਼ਨ ਜਿਸ ਤਰ੍ਹਾਂ ਚੱਲ ਰਿਹਾ ਤੇ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਬਿਲਕੁਲ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਬਾਰ-ਬਾਰ ਮੰਗ ਕਰ ਰਹੀਆਂ ਕਿ ਜੋ ਲੋਕ ਜੇਲ੍ਹਾਂ ਦੇ ਵਿੱਚ ਬੰਦ ਹੈ ਉਹਨਾਂ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ। ਤੇ ਬਿਲਕੁਲ ਜਿਸ ਤਰ੍ਹਾਂ ਹੁਣ ਦੁਬਾਰਾ ਤੋਂ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਇਹ ਮੁੱਦਾ ਜਿਹੜਾ ਹੁਣ ਉੱਠਿਆ ਹੈ ਤੇ ਦੇਖਣਾ ਹੋਵੇਗਾ ਕਿ ਸਰਕਾਰ ਜਿਹੜਾ ਹੈ ਇਸ ਤੇ ਕੀ ਫੈਸਲਾ ਲੈਂਦੀ ਹੈ।
ਜੀ ਜਮਿਤ, ਪਰ ਅਮਿਤ ਸ਼ਾਹ ਨੇ ਜਿਹੜਾ ਕਿ ਦੂਜੇ ਪਾਸੇ ਕਹਿ ਦਿੱਤਾ ਹੈ ਕਿ ਜੇ ਗਲਤੀ ਦਾ ਪਛਤਾਵਾ ਨਹੀਂ ਤਾਂ ਰਹਿਮ ਕਿਸ ਗੱਲ ਦਾ, ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਲਗਾਤਾਰ ਜਿਹੜੇ ਸਿਆਸੀ ਅਗਰ ਧਿਰਾਂ ਦੀ ਗੱਲ ਕੀਤੀ ਜਾਵੇ ਤੇ ਵੱਖ-ਵੱਖ ਸਮੇਂ ਤੇ ਜਿਹੜਾ ਹੈ ਇਹ ਮੁੱਦਾ ਜਿਹੜਾ ਹੈ ਲਗਾਤਾਰ ਭਖਦਾ ਦਿਖਦਾ ਹੈ, ਮਗਰ ਜੋ ਲੋਕ ਅੰਦਰ ਬੰਦ ਹੈ, ਕਿਉਂਕਿ ਕਾਫੀ ਲੰਬਾ ਅਰਸਾ ਹੋ ਚੁੱਕਿਆ ਕਰਨ, ਕਾਫੀ ਸਜ਼ਾਵਾਂ ਜਿਹੜੀਆਂ ਨੇ ਉਹਨਾਂ ਦੀਆਂ ਪੂਰੀਆਂ ਹੋ ਚੁੱਕੀਆਂ ਨੇ, 15-15 18-18 ਸਾਲ ਜਿਹੜੇ ਨੇ ਹੋ ਚੁੱਕੇ ਹੈ, ਕਿਉਂਕਿ ਲਗਾਤਾਰ ਜਿਹੜਾ ਹੈ ਸਿੱਖ ਜਥੇਬੰਦੀਆਂ ਜਿਹੜੇ ਸਿੱਖ ਪਰਿਵਾਰ ਨੇ ਉਹ ਇੱਕ ਹੀ ਜਿਹੜੀ ਹੈ ਅਪੀਲ ਕਰ ਰਹੇ ਸਰਕਾਰਾਂ ਤੋਂ ਕਿ ਜਿਨ ਲੋਕਾਂ ਦੀ ਸਜ਼ਾ ਜਿਹੜੀ ਹੈ ਖਤਮ ਹੋ ਚੁੱਕੀ ਹੈ ਉਹਨਾਂ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ। ਬਿਲਕੁਲ ਸਰਕਾਰਾਂ ਜਿਹੜੀ ਹੈ ਸਮੇਂ
ਸਮੇਂ ਤੇ ਜਿਹੜਾ ਹੈ ਕਦਮ ਚੱਕ ਰਹੇ, ਕਿਉਂਕਿ ਪਰੋਲ ਦੀ ਅਗਰ ਗੱਲ ਕੀਤੀ ਜਾਵੇ, ਜਿਹੜੇ ਲੋਕ ਹੈ ਉਹਨਾਂ ਨੂੰ ਪਰੋਲ ਵੀ ਨਹੀਂ ਦਿੱਤੀ ਜਾ ਰਹੀ, ਕਿਉਂਕਿ ਹੋਰ ਕੇਸਾਂ ਦੇ ਵੀ ਦੇਖਣ ਨੂੰ ਮਿਲਦਾ ਸੀ ਕਿ ਪਰੋਲ ਤੇ ਜਿਹੜੇ ਨੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ ਉਹ ਬਾਹਰ ਆਉਂਦੇ ਨੇ, ਮਗਰ ਇਸੀ ਤਰ੍ਹਾਂ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਜਿਹੜਾ ਹੈ ਇਸ ਤੇ ਜਿਹੜਾ ਹੈ ਕੀ ਫੈਸਲਾ ਲੈਂਦੀ ਹੈ।
ਜੀ ਅਮਿਤ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।